ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਟੂਰਨਾਮੈਂਟ ਦੀਆਂ ਬਾਰਾਂ ਟੁਕੜੀਆਂ ਸੀ ਟੋਟਲ, ਉਹਦੇ ਵਿੱਚ ਅੱਠ ਖੁੱਲ੍ਹ ਗਈਆਂ। ਅੱਠ ਦਾ ਲੱਗਿਆ ਜ਼ੀਰੋ ਮਿੰਟ। ਜ਼ੀਰੋ ਮਿੰਟ ਆਪਾਂ ਇਸ ਹਿਸਾਬ ਨਾਲ ਕਹਿ ਰਹੇ ਹਾਂ ਕਿ ਛੇ ਮਿੰਟ ਨਹੀਂ ਲੱਗੇ ਕਿਸੇ ਤੋਂ। ਇੱਦਾਂ ਦਾ ਕਿਸੇ ਦੇ ਸਾਢੇ ਪੰਜ ਮਿੰਟ ਵੀ ਲੱਗੇ ਆ, ਚਾਰ ਮਿੰਟ ਵੀ ਲੱਗੇ ਆ ਅਤੇ ਤਿੰਨ ਮਿੰਟ ਵੀ ਲੱਗੇ ਆ। ਐਂ ਤਾਂ ਤਿੰਨ ਤਿੰਨ ਮਿੰਟ ਦੀਆਂ ਪੱਟੀਆਂ ਬਹੁਤ ਕਬੂਤਰਾਂ ਨੇ ਮਾਰੀਆਂ, ਪਰ ਹਜੇ ਤੱਕ ਉਹ ਉਮੀਦਵਾਰ ਨਹੀਂ ਮਿਲਿਆ ਜਿਹਨੇ ਛੇ ਮਿੰਟ ਮਰਵਾਏ ਹੋਣ। ਅਤੇ ਚਲੋ ਆਪਣੇ ਆਪਣੇ ਕਮੈਂਟ 'ਤੇ ਦੱਸੋ ਕਿ ਇਹ ਚਾਰ ਟੁਕੜੀਆਂ 'ਚੋਂ ਤੁਹਾਨੂੰ ਲੱਗਦਾ ਕਿ ਕੋਈ ਐਸੇ ਖੁੱਡੇ ਹੈਗੇ ਨੇ ਦੋ ਜਿਹੜੇ ਛੇ ਛੇ ਮਿੰਟ ਲਗਵਾ ਦੇਣਗੇ? ਦੇਖਦੇ ਹਾਂ ਅਤੇ ਆਪਣੇ ਕਮੈਂਟ 'ਚ ਦੱਸੋ ਕਿ ਤੁਹਾਨੂੰ ਕਿਹਦਾ ਕਿਹਦਾ ਖੁੱਡਾ ਲੱਗਦਾ। ਇੱਕ ਤਾਂ ਹੈਗਾ ਜੀ ਕਾਲਾ ਵੀਰ, ਬਨਾਰਸੀ ਪਾਰਟੀ ਦਾ ਖੁੱਡਾ ਰਹਿ ਗਿਆ, ਉਹਦੇ ਕੱਲ੍ਹ ਖੁੱਲ੍ਹਣੇ ਨੇ। ਪਰਸੋਂ ਖੁੱਲ੍ਹਣੇ ਨੇ ਸਾਡਾ ਸੰਦੀਪ ਗੰਜਾ ਵੀਰ ਕਹਿੰਦੇ ਆ ਜਿਹਨੂੰ, ਉਹ ਮਾਨ ਪਾਰਟੀ ਤੋਂ ਹੈ। ਉਹਨੇ ਲਾਸਟ ਟਾਈਮ ਗਿਆਰਾਂ ਮਿੰਟ ਲਗਵਾ ਕੇ ਸ਼ਰਤ ਜਿੱਤੀ ਹੈ, ਦਸ ਤਰੀਕ ਦੀ ਸ਼ਰਤ ਸੀ ਬਾਈ ਦੀ। ਅਤੇ ਉਸ ਤੋਂ ਬਾਅਦ ਖੁੱਡਾ ਰਹਿ ਗਿਆ ਭੋਲੇ ਵੀਰ ਦਾ, ਉਹਦੇ ਕਬੂਤਰ ਵੀ ਠੀਕ ਹੈ, ਵਧੀਆ ਨੇ। ਅਤੇ ਰਹਿ ਗਿਆ ਅਗਲਾ ਖੁੱਡਾ ਸੰਜੀਵ ਦਾ, ਉਹ ਹੈਗਾ ਜੋਗਿੰਦਰ ਪਾਰਟੀ ਤੋਂ। ਭੋਲਾ ਬਾਈ ਜਿਹੜਾ ਵੀਹ ਤਰੀਕ ਨੂੰ ਖੁੱਲ੍ਹਾ, ਉਹ ਬਨਾਰਸੀ ਪਾਰਟੀ ਤੋਂ ਸੀ। ਦੋ ਖੁੱਡੇ ਬਨਾਰਸੀ ਪਾਰਟੀ ਦੇ ਰਹਿ ਗਏ, ਇੱਕ ਖੁੱਡਾ ਮਾਨ ਪਾਰਟੀ ਦਾ ਰਹਿ ਗਿਆ ਅਤੇ ਇੱਕ ਖੁੱਡਾ ਰਹਿ ਗਿਆ ਆਪਣਾ ਜੋਗਿੰਦਰ ਪਾਰਟੀ ਦਾ। ਕਮੈਂਟ ਵਿੱਚ ਦੱਸੋ ਕਿ ਤੁਹਾਨੂੰ ਕੀ ਲੱਗਦਾ ਕੌਣ ਬਾਜੀ ਮਾਰੇਗਾ, ਇਕਵੰਜਾ ਹਜ਼ਾਰ ਕਿਹਦੇ ਹਿੱਸੇ ਆਊਗਾ ਅਤੇ ਇੱਕੀ ਹਜ਼ਾਰ ਕਿਸੇ ਹਿੱਸੇ ਆਊਗਾ। ਠੀਕ ਹੈ, ਧੰਨਵਾਦ ਦੋਸਤੋ।